ਉੱਨੀ ਸੌ ਸੰਤਾਲੀ ਵਿੱਚ Punjab ਵਿੱਚ ਕਤਲੇਆਮ ਜਾਂ ਦੰਗੇ ਫਸਾਦ ਕਿਉਂ ਕਰਵਾਏ ਗਏ? ਕੀ ਇਹ ਆਪਣੇ ਆਪ ਹੋਏ, ਕੀ ਕਿਸੇ ਨੇ ਕਰਵਾਏ? ਇਹ ਸਵਾਲ ਅੱਜ ਵੀ ਜਵਾਬ ਮੰਗਦੇ ਨੇ, ਕਿਉਂਕਿ ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਦੱਸਦੇ ਨੇ ਕਿ ਉੱਨੀ ਸੌ ਸੰਤਾਲੀ ਸਮੇਂ ਤਾਂ ਸ਼੍ਰੀਲੰਕਾ ਵੀ ਆਜ਼ਾਦ ਹੋਇਆ, ਨੇਪਾਲ ਵੀ ਹੋਇਆ, ਭੂਟਾਨ ਵੀ ਹੋਇਆ, ਬਰਮਾ ਵੀ ਹੋਇਆ ਅਤੇ ਕੁਝ ਹੋਰ ਇਲਾਕੇ ਵੀ ਆਜ਼ਾਦ ਹੋਏ, ਲੇਕਿਨ ਫਿਰ Punjab ਦੇ ਹੀ ਕਿਉਂ ਦੰਗੇ ਫਸਾਦ ਕਤਲੇਆਮ ਕਰਵਾਏ ਗਏ? ਕੀ ਇੱਕ ਇਹ ਸੋਚੀ ਸਮਝੀ ਸਾਜ਼ਿਸ਼ ਸੀ? ਕੀ ਇੱਕ ਬਹੁਤ ਵੱਡਾ ਪਲਾਨ ਸੀ? ਕਿਉਂਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਇਹ ਵੀ ਜਾਣਦੇ ਨੇ ਕਿ ਚੌਦਾਂ ਅਗਸਤ ਜਾਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਬਾਅਦ ਦੰਗੇ ਹੋਏ ਨੇ, ਲਗਭਗ ਕਾਫੀ ਸਮਾਂ ਬਾਅਦ, ਮਹੀਨਾ ਡੇਢ ਮਹੀਨੇ ਬਾਅਦ ਇਹ ਕੰਮ ਹੋਇਆ। ਜੇ ਦੰਗੇ ਫਸਾਦ ਕਤਲੇਆਮ ਹੋਣੀ ਸੀ ਤਾਂ ਚੌਦਾਂ ਅਗਸਤ ਤੋਂ ਪਹਿਲਾਂ ਹੋ ਜਾਣੇ ਚਾਹੀਦੇ ਸੀ, ਜੇ ਕੋਈ ਈਰਖਾਬਾਜੀ ਜਾਂ ਲੋਕਾਂ ਦੀ ਆਪਣੀ ਲੜਾਈ ਹੁੰਦੀ। ਪਰ ਲੋਕ ਤਾਂ ਭੋਲੇ ਹੁੰਦੇ ਨੇ, ਲੋਕ ਤਾਂ ਕਿਸੇ ਨਾਲ ਲੜਦੇ ਨਹੀਂ, ਲੋਕ ਤਾਂ ਇੱਕ ਦੂਜੇ ਨਾਲ ਪਿਆਰ ਸਤਿਕਾਰ ਕਰਦੇ ਨੇ, ਭਾਈਚਾਰਕ ਸਾਂਝਾਂ ਮਜ਼ਬੂਤ ਰੱਖਦੇ ਨੇ, ਕਿਉਂਕਿ ਜਿਹੜੇ ਧਰਮ ਨੇ ਉਹ ਸਾਨੂੰ ਇੱਕ ਦੂਜੇ ਨਾਲ ਈਰਖਾ ਕਰਨੀ ਨਹੀਂ, ਭਾਈਚਾਰਕ ਸਾਂਝਾਂ ਤੇ ਜ਼ਿੰਦਗੀ ਨੂੰ ਬਿਹਤਰ ਜਿਊਣ ਦਾ ਵੱਲ ਦੱਸਦੇ ਨੇ। ਲੇਕਿਨ ਜਿਹੜੇ ਕੁਝ ਕੁ ਲੀਡਰ ਹੁੰਦੇ ਨੇ ਉਹਨਾਂ ਨੂੰ ਇਹ ਚੀਜ਼ਾਂ ਚੁੱਭਦੀਆਂ ਨੇ, ਉਹਨਾਂ ਦੇ ਆਪਣੇ ਕੋਈ ਮਕਸਦ ਹੁੰਦੇ ਨੇ। ਹੁਣ ਸਵਾਲ ਖੜ੍ਹਾ ਹੁੰਦਾ ਕਿ Punjab 'ਚ ਦੰਗੇ ਫਸਾਦ ਕਿਉਂ ਕਰਾਏ ਗਏ? ਤੁਸੀਂ ਸਭ ਜਾਣਦੇ ਹੋ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜਾ Punjab ਸੀ ਇੱਕ ਆਜ਼ਾਦ ਦੇਸ਼ ਸੀ, ਆਜ਼ਾਦ ਸਟੇਟ ਸੀ। ਹੁਣ ਕਈ ਕਹਿਣਗੇ ਇੱਦਾਂ ਥੋੜ੍ਹਾ ਹੈਗਾ ਸੀ। ਫਿਰ ਜੇ ਉਹਨਾਂ ਨੇ ਇਹ ਸਵਾਲ ਉਹਨਾਂ ਦਾ ਆਪਣੀ ਜਗ੍ਹਾ 'ਤੇ ਸਹੀ ਹੋ ਸਕਦਾ, ਕਿਉਂਕਿ ਉਹਨਾਂ ਨੇ ਜੇ ਅਠਾਰਾਂ ਸੌ ਅਠਤਾਲੀ ਉਣੰਜਾ ਦੀ ਜਿਹੜੀ ਸਰਦਾਰ ਸ਼ਾਮ ਸਿੰਘ ਅਟਾਰੀ ਹੁਣਾਂ ਨਾਲ ਯੁੱਧ ਹੋਇਆ ਸੀ, ਸਭਰਾਵਾਂ ਦੀ ਲੜਾਈ, ਉਦੋਂ ਪਹਿਲਾਂ ਇੱਕ ਮੁੱਦਕੀ ਦੀ ਲੜਾਈ ਹੋਈ ਆ, ਜੇ ਉਹਨਾਂ ਨੇ ਉਹ ਪੜ੍ਹੀਆਂ ਹੋਣ ਜਿਹੜੀ ਅੰਗਰੇਜ਼ਾਂ ਨਾਲ ਹੋਈਆਂ ਸੀ, ਫਿਰ ਉਹ ਕਹਿਣਗੇ ਕਿ Punjab ਇੱਕ ਆਜ਼ਾਦ ਸਟੇਟ ਸੀ। ਕਿਉਂਕਿ ਸਭਰਾਵਾਂ ਦੀ ਲੜਾਈ ਤੋਂ ਬਾਅਦ ਅਠਾਰਾਂ ਸੌ ਅਠਤਾਲੀ ਉਣੰਜਾ ਤੋਂ ਬਾਅਦ ਅੰਗਰੇਜ਼ਾਂ ਦੀ ਸਿੱਖਾਂ ਨਾਲ ਸੰਧੀ ਹੋ ਗਈ ਸੀ ਕਿ ਅਸੀਂ ਤੁਹਾਨੂੰ ਸਿੱਖ ਰਾਜ ਵਾਪਸ ਕਰ ਦੇਵਾਂਗੇ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦਾ ਕੋਈ ਪੁੱਤਰ ਜਿਹੜਾ ਜਿਹਨੂੰ ਪੰਜ ਸਾਲ ਤੇ ਗੱਦੀ ਤੇ ਬਿਠਾਇਆ ਸੀ, ਜਦੋਂ ਅਠਾਰਾਂ ਸਾਲਾਂ ਦਾ ਜਾਂ ਇੱਕੀਆਂ ਸਾਲਾਂ ਦਾ ਹੋ ਜਾਏਗਾ ਅਸੀਂ ਤੁਹਾਨੂੰ ਗੱਦੀ ਵਾਪਸ ਕਰ ਦੇਵਾਂਗੇ। ਇੱਕ ਸੰਧੀ ਹੋਈ ਸੀ ਅਠਾਰਾਂ ਸੌ ਅਠਤਾਲੀ ਉਣੰਜਾ ਦੇ ਵਿੱਚ, Punjab ਗੁਲਾਮ ਨਹੀਂ ਸੀ ਹੈਗਾ। ਫਿਰ ਜਦੋਂ Punjab ਗੁਲਾਮ ਨਹੀਂ ਸੀ ਤੇ ਅੰਗਰੇਜ਼ਾਂ ਨੂੰ ਇਹ ਚੁੱਭਦਾ ਸੀ ਕਿ ਅਸੀਂ ਤਾਂ ਸਾਰਾ ਵਿਸ਼ਵ ਜਿੱਤ ਲਿਆ, ਅਸੀਂ ਸਾਰਾ ਸੰਸਾਰ ਜਿੱਤ ਲਿਆ ਤੇ ਸਾਡੇ ਕੋਲ Punjab ਹੀ ਨਹੀਂ ਜਿੱਤਿਆ ਗਿਆ, ਸਾਡੇ ਕੋਲ ਪੰਜਾਬੀ ਲੋਕ ਹੀ ਨਹੀਂ ਜਿੱਤੇ ਗਏ, ਸਿੱਖ ਹੀ ਨਹੀਂ ਜਿੱਤੇ ਗਏ। ਕਿਉਂਕਿ ਅਠਾਰਾਂ ਸੌ ਅਠਤਾਲੀ ਉਣੰਜਾ ਤੋਂ ਪਹਿਲਾਂ ਸਿੱਖਾਂ ਦਾ ਜਿਹੜਾ ਪੂਰਾ ਕੰਪਲੀਟ ਰਾਜ ਸੀ, ਸਿੱਖਾਂ ਦਾ ਖਾਲਸਾਈ ਨੀਲਾ ਝੰਡਾ ਸੀ, ਆਪਣੀ ਮੋਹਰ ਸੀ, ਨਾਨਕਸ਼ਾਹੀ ਗੋਬਿੰਦਸ਼ਾਹੀ ਸਿੱਕੇ ਚੱਲਦੇ ਸੀ ਤੇ ਨਾਲ ਹੀ ਇੱਕ ਨਾਨਕਸ਼ਾਹੀ ਕੈਲੰਡਰ ਚੱਲਦਾ ਸੀ ਤੇ ਬਹੁਤ ਕੁਝ ਸੀ। ਤਾਂ ਲੇਕਿਨ ਇਹ ਅੰਗਰੇਜ਼ਾਂ ਨੂੰ ਚੁੱਭਦਾ ਸੀ। ਫਿਰ ਅੰਗਰੇਜ਼ਾਂ ਨੇ ਕੀ ਕੀਤਾ, ਅਠਾਰਾਂ ਸੌ ਅਠਤਾਲੀ ਉਣੰਜਾ ਤੋਂ ਬਾਅਦ ਜਿਹੜਾ ਸੀ ਉਹ ਇੱਕ ਤਾਂ ਸੱਚਖੰਡ ਦਰਬਾਰ ਸਾਹਿਬ ਨੂੰ ਗੋਲਡਨ ਟੈਂਪਲ ਕਹਿਣਾ ਸ਼ੁਰੂ ਕੀਤਾ, ਪੰਜਾਬੀ ਮਾਂ ਬੋਲੀ ਦੇ ਪ੍ਰਤੀ ਗਲਤ ਰਵੱਈਆ ਕੀਤਾ, ਲੋਕਾਂ ਦੇ ਘਰਾਂ ਚੋਂ ਮੁੱਲ ਕੈਤੇ ਖਰੀਦ ਲਏ ਗਏ ਸੀ, ਜਿਹੜੇ ਲੋਕਾਂ ਦੇ ਘਰਾਂ 'ਚ ਕੈਤੇ ਸਨ ਅੰਗਰੇਜ਼ ਉਹ ਵੀ ਲੈ ਗਏ ਸਨ। ਉਹਦਾ ਕਾਰਨ ਸੀ, ਆਪਾਂ ਹੁਣ ਗੱਲ ਕਰਦੇ ਹਾਂ।
ਕਿ Punjab 'ਚ dange ਕਿਉਂ ਹੋਏ। ਹੁਣ ਇੱਥੇ ਗੱਲ ਕਰਦੇ ਹਾਂ, ਕਿਉਂਕਿ Punjab ਇੱਕ ਅਮੀਰ ਸਟੇਟ ਸੀ, Punjab ਦੇ ਲੋਕ ਬਹੁਤ ਖੁਸ਼ਹਾਲ ਸਨ, Punjab ਦੇ ਲੋਕ ਪੜ੍ਹੇ ਲਿਖੇ ਸਨ, Punjab ਦੇ ਲੋਕਾਂ 'ਚ ਭਾਈਚਾਰਕ ਸਾਂਝਾਂ ਬਹੁਤ ਮਜ਼ਬੂਤ ਸੀ, Punjab ਦੇ ਲੋਕਾਂ 'ਚ ਇੱਕ ਦੂਜੇ ਦੇ ਪ੍ਰਤੀ ਰਵੱਈਆ ਬਹੁਤ ਵਧੀਆ ਸੀ, ਜਾਣੀ ਕਿ ਇੱਥੇ ਕੋਈ ਦੰਗੇ ਫਸਾਦ ਹੋਣ ਦੀ ਜ਼ੀਰੋ ਪੁਆਇੰਟ ਵੀ ਸੰਭਾਵਨਾ ਨਹੀਂ ਸੀ। ਹੋ ਸਕਦਾ ਕਿ ਗੋਰਿਆਂ ਨੂੰ, ਅੰਗਰੇਜ਼ ਵੀ ਨਹੀਂ ਸੀ ਚਾਹੁੰਦੇ ਕਿ Punjab ਇੱਕ ਆਜ਼ਾਦ ਦੇਸ਼ ਬਣੇ, ਦੁਬਾਰਾ ਅਸੀਂ ਇਹਨੂੰ ਆਜ਼ਾਦੀ ਦੇ ਕੇ ਜਾਈਏ। ਉਹਦਾ ਕਾਰਨ ਇਹ ਸੀ, ਉਹਨਾਂ ਨੂੰ ਪਤਾ ਸੀ ਕਿ ਸਾਡੇ ਕੋਲੋਂ ਇਹ ਨਹੀਂ ਜਿੱਤੇ ਗਏ ਤਾਂ ਇਹ ਜੇ ਜੇਤੂ ਰਾਜ ਜਾਂ ਇੱਕ ਆਜ਼ਾਦ ਸਟੇਟ ਬਣਾ ਦਿੱਤੀ, ਇਹ ਕੀ ਕਰਨਗੇ, ਹੋ ਸਕਦਾ ਕਿ ਸਾਡੇ ਤੱਕ ਹੀ ਆ ਕੇ ਦੁਬਾਰਾ ਕਬਜ਼ਾ ਕਰ ਲੈਣ। ਅੰਗਰੇਜ਼ਾਂ ਨੂੰ ਵੀ ਡਰ ਸੀ। ਫਿਰ ਕੀ ਹੋਇਆ ਕਿ ਇਹਨਾਂ ਨੂੰ ਕਮਜ਼ੋਰ ਕਰਨ ਦੇ ਲਈ, Punjab ਨੂੰ ਕਮਜ਼ੋਰ ਕਰਨ ਲਈ, Punjab ਦੇ ਲੋਕਾਂ ਨੂੰ ਕਮਜ਼ੋਰ ਕਰਨ ਦੇ ਲਈ, ਕਿਉਂਕਿ ਬਹੁਤ ਜ਼ਿਆਦਾ ਗਿਣਤੀ ਜਿਹੜੀ ਸਿੱਖਾਂ ਦੀ ਸੀ ਉਹ ਤਾਂ ਮਾਝੇ ਵਿੱਚ ਸੀ ਅਤੇ ਲਾਹੌਰ ਵੀ ਮਾਝੇ ਨਾਲ ਜੁੜਿਆ ਹੋਇਆ ਸੀ। ਜ਼ਿਆਦਾਤਰ ਗਿਣਤੀ ਜਿਹੜੀ ਮਾਝੇ ਵਿੱਚ ਸੀ, ਜਿਹਦੇ ਵਿੱਚ ਅੱਜ ਦੇ ਸਮੇਂ 'ਚ ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ ਅਤੇ ਪਠਾਨਕੋਟ ਦਾ ਇਲਾਕਾ ਹੋ ਗਿਆ, ਲਾਹੌਰ ਦਾ ਇਲਾਕਾ ਹੋ ਗਿਆ ਜਾਂ ਕੁਛ ਹੋਰ ਫਿਰੋਜ਼ਪੁਰ ਦੇ ਇਲਾਕੇ ਹੋ ਗਏ। ਇਹਨਾਂ ਇਲਾਕਿਆਂ 'ਚ ਬਹੁਤ ਜ਼ਿਆਦਾ ਪਾਪੂਲੇਸ਼ਨ ਸਿੱਖਾਂ ਦੀ ਸੀ। ਫਿਰ ਕੀ ਹੋਇਆ ਕਿ ਇਹਨਾਂ ਇਲਾਕਿਆਂ ਦੇ ਵਿੱਚ ਦੰਗੇ ਫਸਾਦ ਦੀ ਸ਼ੁਰੂਆਤ ਕੁਝ ਲੋਕਾਂ ਨੇ ਕਰਵਾਈ। ਉਹਨਾਂ ਨੂੰ ਇਹ ਸੀ ਕਿ ਇਹਨਾਂ ਲੋਕਾਂ ਨੂੰ ਆਰਥਿਕ ਤੌਰ 'ਤੇ ਬਰਬਾਦ ਕਰ ਦਿਓ। ਹੁਣ ਦੰਗੇ ਫਸਾਦ ਹੋਏ, Punjab ਆਰਥਿਕ ਤੌਰ 'ਤੇ ਉਜੜ ਗਿਆ। ਜਦੋਂ ਦੰਗੇ ਫਸਾਦ ਹੋਏ, ਲੋਕਾਂ ਦੇ ਘਰਾਂ ਦੇ ਵਿੱਚੋਂ ਜਿਹੜੀ ਹੀ ਗਰੀਬੀ ਆ ਕੇ ਵਸ ਗਈ, ਲੋਕਾਂ ਦੇ ਪਰਿਵਾਰ ਖਤਮ ਹੋ ਗਏ, ਲੋਕ ਟੁੱਟ ਗਏ ਅੰਦਰੋਂ। ਨਾਲ ਦੀ ਨਾਲ ਹੀ ਜਦੋਂ ਜ਼ਮੀਨਾਂ ਛੱਡੀਆਂ ਗਈਆਂ ਤਾਂ ਨਾਲ ਘਰ-ਬਾਰ ਬਰਬਾਦ ਹੋਣ ਕਰਕੇ ਮਾਨਸਿਕ ਤੌਰ 'ਤੇ ਵੀ ਬੜੀ ਵੱਡੀ ਸੱਟ ਵੱਜੀ। Punjab ਦੇ ਲੋਕਾਂ ਨੂੰ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ, ਧਾਰਮਿਕ ਤੌਰ 'ਤੇ, ਆਰਥਿਕ ਤੌਰ 'ਤੇ, ਰਾਜਨੀਤਿਕ ਤੌਰ 'ਤੇ, ਨਿਆਂਇਕ ਤੌਰ 'ਤੇ ਜਾਂ ਸਮਾਜਿਕ ਰਿਸ਼ਤਿਆਂ ਦੇ ਤੌਰ 'ਤੇ ਤੋੜਨ ਦੇ ਲਈ ਇਹਨਾਂ ਦੇ ਲੋਕਾਂ ਦੇ ਆਪਸ ਵਿੱਚ ਦੰਗੇ ਫਸਾਦ ਕਰਵਾ ਦਿੱਤੇ ਗਏ ਅਤੇ ਉਹ ਦੰਗੇ ਫਸਾਦਾਂ ਦੀ ਜਿਹੜੀ ਸਜ਼ਾ ਸੀ ਬਹੁਤ ਸਾਲ ਲੋਕਾਂ ਨੂੰ ਭੁਗਤਣੀ ਪਈ। ਅੱਜ ਸ਼ੁਕਰ ਆ ਕਿੰਨੇ ਸਾਲਾਂ ਬਾਅਦ ਪੰਜਾਬੀ ਜਿਹੜੇ ਦੁਬਾਰਾ ਪੈਰਾਂ 'ਤੇ ਖੜ੍ਹੇ ਹੋਏ ਨੇ, Punjab ਦੇ ਲੋਕ ਦੁਬਾਰਾ ਗਾਂਹ ਤੇ ਲੰਬੀ ਸੋਚ ਸੋਚਣ ਲਈ ਕੰਮ ਕਰਨ ਲੱਗ ਪਏ ਨੇ, ਜੋ ਇੱਕ ਚੰਗੀ ਗੱਲ ਆ। ਅੱਜ Punjab ਦੁਬਾਰਾ ਆਰਥਿਕ ਤੌਰ 'ਤੇ ਮਜ਼ਬੂਤ ਹੋ ਰਿਹਾ, ਰਾਜਨੀਤਿਕ ਤੌਰ 'ਤੇ ਮਜ਼ਬੂਤ ਹੋ ਰਿਹਾ, ਸਮਾਜਿਕ ਤੌਰ 'ਤੇ ਮਜ਼ਬੂਤ ਹੋ ਰਿਹਾ, ਭਾਈਚਾਰਕ ਸਾਂਝਾਂ 'ਚ ਮਜ਼ਬੂਤ ਹੋ ਰਿਹਾ ਅਤੇ ਵਿਸ਼ਵ ਦੇ ਕੋਨੇ-ਕੋਨੇ ਵਿੱਚ ਫੈਲ ਰਿਹਾ ਆ, ਜੋ ਇੱਕ ਚੰਗੀ ਗੱਲ ਆ। ਹੋ ਸਕਦਾ ਕੁਝ ਲੋਕਾਂ ਨੂੰ ਅੱਜ ਵੀ ਚੁੱਭਦੀ ਹੋਵੇ। ਉਦੋਂ ਜਿਹੜੇ ਜਿਨ੍ਹਾਂ ਲੋਕਾਂ ਨੇ ਦੰਗੇ ਕਰਾਏ, ਅੰਗਰੇਜ਼ ਤਾਂ ਹੈ ਹੀ ਔਖੇ ਸੀ Punjab ਨਾਲ। ਕੁਝ ਕੁ ਜਿਹੜੇ ਅੰਗਰੇਜ਼ ਜਿਹੜੇ ਸੀ, ਇੰਡੀਅਨ ਲੋਕ ਵੀ ਅੰਗਰੇਜ਼ ਸਨ, ਕੁਝ ਕੁ ਲੋਕ ਜਿਨ੍ਹਾਂ ਨੇ ਦੰਗੇ ਕਰਾਏ, ਜਿਨ੍ਹਾਂ ਦੇ ਨਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਜੇ ਮੈਂ ਨਾਂ ਲਵਾਂਗਾ ਤਾਂ ਰੌਲਾ ਪੈਂਦਾ, ਲੇਕਿਨ ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਜਾਣਦੇ ਨੇ ਕਿ ਰੇਡੀਓ 'ਤੇ ਵੀ ਇੱਕ ਸਟੇਟਮੈਂਟ ਆਈ ਸੀ, ਦੰਗੇ ਦੀ ਸ਼ੁਰੂਆਤ ਵੀ ਕਿਹਨੇ ਕਰਾਈ ਸੀ, ਉਹ ਸਭ ਕੁਝ ਤੁਹਾਡੇ ਵਰਗੇ ਜਾਣਦੇ ਨੇ, ਲੇਕਿਨ ਉਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਦੱਬ ਕੇ ਰੱਖ ਲਿਆ ਗਿਆ।
ਕਿ ਲੋਕਾਂ ਨੂੰ ਪਤਾ ਨਾ ਲੱਗੇ, ਪਰ ਲੋਕ ਸਿਆਣੇ ਹੋ ਗਏ ਨੇ। ਲੋਕ ਇਹ ਗੱਲ ਜਾਣਦੇ ਕਿ Punjab 'ਚ ਜਾਣ ਬੁੱਝ ਕੇ ਦੰਗੇ ਫਸਾਦ ਕਰਾਏ ਗਏ ਤੇ ਜਿਹਦੀ ਵਜ੍ਹਾ ਸੀ ਕਿ Punjab ਜਿਹੜਾ ਸੀ ਕੁਝ ਲੋਕਾਂ ਦੀਆਂ ਅੱਖਾਂ ਵਿੱਚ ਰੜਕਦਾ ਸੀ। ਤੇ ਉਹਦੀ ਸਜ਼ਾ ਸਾਡੇ Punjab ਦੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਪਰਿਵਾਰਾਂ ਦੇ ਜੀਅ ਮਰਵਾ ਕੇ, ਆਪਣੇ ਪਰਿਵਾਰਾਂ ਦੀਆਂ ਇੱਜ਼ਤਾਂ ਲੁਟਾ ਕੇ, ਆਪਣੇ ਕਾਰੋਬਾਰ ਜ਼ਮੀਨਾਂ ਲੁਟਾ ਕੇ ਜਿਹੜੀ ਸੀ ਉਹ ਮਿਲੀ ਸੀ। ਇੰਡੀਆ ਦੀ ਕੋਈ ਵੰਡ ਨਹੀਂ ਸੀ ਹੋਈ ਉਦੋਂ, ਸਿਰਫ ਤਾਂ ਸਿਰਫ Punjab ਦੀ ਹੀ ਵੰਡ ਹੋਈ ਸੀ। Punjab ਨੂੰ ਦੋ ਹਿੱਸਿਆਂ 'ਚ ਕਰ ਦਿੱਤਾ ਗਿਆ, ਜਿਹਦਾ ਅੱਜ ਵੀ ਸਾਰੇ ਪੰਜਾਬੀਆਂ ਨੂੰ, ਭਾਵੇਂ ਉਹ ਕਿਸੇ ਵੀ ਧਰਮ ਨਾਲ ਜੁੜੇ ਹੋਣ, ਉਹਨਾਂ ਨੂੰ ਦੁੱਖ ਆ ਕਿ ਸਾਡੇ ਵਿੱਚ ਜਿਹੜੀਆਂ ਕੰਧਾਂ ਹੋਈਆਂ ਨੇ ਇਹ ਬੜੀਆਂ ਦੁਖਦਾਈ ਨੇ। ਉਹ ਚਾਹੁੰਦੇ ਨੇ ਕਿ ਸਾਡੇ 'ਚ ਭਾਈਚਾਰਕ ਸਾਂਝਾਂ ਮਜ਼ਬੂਤ ਹੋਣ। ਮੈਂ ਤੁਹਾਡਾ ਆਪਣਾ principal Bachittar Singh Tarsikka। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।